ਫੁੱਫੜ ਦੇ ਪਿਆਰ ਦੇ ਵਿੱਚ ਅੰਨ੍ਹੀ ਹੋਈ ਭਤੀਜੀ ਦਾ ਕਾਰਾ ਸੁਣ ਕੇ ਤੁਹਾਡੇ ਵੀ ਪੈਰਾਂ ਦੇ ਹੇਠੋਂ ਜ਼ਮੀਨ ਖਿਸਕ ਜਾਵੇਗੀ। ਆਪਣੇ ਫੁੱਫੜ ਨੂੰ ਅਜਿਹੀਆਂ ਫੋਟੋਆਂ ਭੇਜਦੀਆਂ ਸੀਗੀ ਜੋ ਸ਼ਾਇਦ ਹੀ ਕੋਈ ਅਜਿਹੀ ਕੁੜੀ ਭੇਜੇ। 45 ਦਿਨਾਂ ਦੇ ਵਿੱਚ ਆਪਣੇ ਹੀ ਪਤੀ ਦੇ ਨਾਲ ਇੰਨਾ ਵੱਡਾ ਕਾਰਾ ਕਰ ਦਿੱਤਾ ਜੋ ਅੱਜ ਤੱਕ ਕਿਸੇ ਵੀ ਪਤਨੀ ਨੇ ਆਪਣੇ ਪਤੀ ਦੇ ਨਾਲ ਨਹੀਂ ਕੀਤਾ ਹੋਵੇਗਾ। ਤੁਸੀਂ ਬਹੁਤ ਸਾਰੇ ਅਜਿਹੇ ਮਾਮਲੇ ਸੁਣੇ ਹੋਣਗੇ ਦੇਸ਼ ਦੇ ਵਿੱਚ, ਵਿਆਹ ਨੂੰ ਲੈ ਕੇ ਵੀ ਤੇ ਪਿਆਰ ਨੂੰ ਲੈ ਕੇ ਬਹੁਤ ਸਾਰੇ ਅਜਿਹੇ ਮਾਮਲੇ ਆਉਂਦੇ ਨੇ ਜੋ ਕਿ ਦੱਸਦੇ ਕਿ ਸਮਾਜ ਨੂੰ ਜੋ ਕਿ ਦੱਸਦੇ ਕਿ ਸ਼ਰਮਸਾਰ ਕਰ ਦਿੰਦੇ ਨੇ। ਤਾਂ ਇਹ ਵੀ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਕਿ ਇੱਕ ਵਿਆਹੁਤਾ ਕੁੜੀ ਨੇ ਆਪਣਾ ਹੀ ਘਰ ਬਰਬਾਦ ਕਰ ਲਿਆ। ਦੱਸ ਦਈਏ ਕਿ ਦੇਸ਼ ਦੇ ਵਿੱਚ ਪਿਆਰ, ਵਿਆਹ ਅਤੇ ਕਤਲ ਦੇ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਜਿੱਥੇ ਕਿ ਇੱਕ ਸੁੰਦਰ ਦੁਲਹਨ ਰਿਸ਼ਤਿਆਂ ਦੀ ਮਰਿਆਦਾ ਨੂੰ ਤੋੜਨ ਵਾਲੀ ਕਾਤਲ ਬਣ ਗਈ ਹੈ। ਹਾਲ ਹੀ ਦੇ ਵਿੱਚ ਬਿਹਾਰ ਦੇ ਔਰੰਗਾਬਾਦ ਤੋਂ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਜਿਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ, ਜਿੱਥੇ ਕਿ ਇੱਕ ਨਵ ਵਿਆਹੀ ਔਰਤ ਆਪਣੇ ਸਗੇ ਫੁੱਫੜ ਤੋਂ ਦੂਰੀ ਬਰਦਾਸ਼ਤ ਨਹੀਂ ਕਰ ਸਕੀ ਤੇ ਇਸ ਦੇ ਲਈ ਉਸਨੇ ਉਸ ਨੂੰ ਸਰੀਰਕ ਸੰਬੰਧ ਬਣਾਏ ਉਸ ਦੇ ਨਾਲ, ਜਿਸ ਤੋਂ ਬਾਅਦ ਉਸਨੇ ਆਪਣੇ ਫੁੱਫੜ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਕਤਲ ਕਰਵਾ ਦਿੱਤਾ। ਹਾਲਾਂਕਿ ਇਹ ਪੁਲਿਸ ਦੇ ਲਈ ਇੱਕ ਅੰਨ੍ਹਾ ਮਾਮਲਾ ਸੀਗਾ, ਪਰ ਦੱਸਦੀ ਕਿ ਕਾਲ ਡਿਟੇਲ ਨੇ ਸਾਰਾ ਰਾਜ ਖੋਲ ਕੇ ਰੱਖ ਦਿੱਤਾ ਹੈ। ਦਰਅਸਲ ਇਹ ਘਟਨਾ ਔਰੰਗਾਬਾਦ ਦੇ ਨੇੜੇ ਬਰਵਾਨ ਪਿੰਡ ਦੀ ਹੈ। 25 ਸਾਲਾ ਪ੍ਰਿਆਂਸ਼ੂ ਉਰਫ ਛੋਟੂ ਦਾ ਵਿਆਹ ਕੁਝ ਸਾਲ ਪਹਿਲਾਂ ਗੁੰਜਾ ਸਿੰਘ ਦੇ ਨਾਲ ਹੋਇਆ ਸੀਗਾ ਤੇ 25 ਜੂਨ ਨੂੰ ਪ੍ਰਿਆਂਸ਼ੂ ਆਪਣੀ ਭੈਣ ਨੂੰ ਮਿਲਣ ਤੋਂ ਬਾਅਦ ਰੇਲ ਗੱਡੀ ਰਾਹੀਂ ਦੱਸਦੇ ਕਿ ਨਵਨਗਰ ਸਟੇਸ਼ਨ ਪਹੁੰਚਿਆ ਤਾਂ ਉਸਨੇ ਆਪਣੀ ਪਤਨੀ ਗੁੰਜਾ ਨੂੰ ਫੋਨ ਕੀਤਾ ਅਤੇ ਉਸ ਨੂੰ ਬਾਈਕ ਦੇ ਰਾਹੀਂ ਕਿਸੇ ਦੇ ਘਰ ਭੇਜਣ ਦੇ ਲਈ ਕਿਹਾ ਤੇ ਘਰ ਵਾਪਸ ਆਉਂਦੇ ਹੀ ਰਸਤੇ ਦੇ ਵਿੱਚ ਦੋ ਅਣਪਛਾਤੇ ਲੋਕਾਂ ਨੇ ਉਸ ਨੂੰ ਗੋਲੀ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਹੈ। ਸ਼ੁਰੂ ਦੇ ਵਿੱਚ ਪੁਲਿਸ ਨੂੰ ਇਹ ਇੱਕ ਰਹੱਸ ਸੀ ਕਿ ਕਾਤਲ ਆਖਿਰ ਕੌਣ ਹੈ, ਕਿਉਂਕਿ ਕੋਈ ਵੀ ਅੰਦਾਜ਼ਾ ਨਹੀਂ ਲਗਾ ਸਕਦਾ ਕਿ ਆਖਿਰ ਉਸ ਦੀ ਪਤਨੀ ਉਸ ਦਾ ਪਤੀ ਦਾ ਕਿਵੇਂ ਕਤਲ ਕਰਵਾ ਸਕਦੀ ਹੈ। ਦੱਸਦੀ ਕਿ ਜਦੋਂ ਗੋਲੀ ਚਲਾਈ ਗਈ ਤਾਂ ਪੁਲਿਸ ਮੌਕੇ ਦੇ ਉੱਤੇ ਪਹੁੰਚ ਗਈ ਹੈ ਤੇ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ। ਇਸ ਤੋਂ ਬਾਅਦ ਜਦੋਂ ਜਾਂਚ ਸ਼ੁਰੂ ਹੋਈ ਤਾਂ ਗੋਲੀ ਚਲਾਉਣ ਵਾਲੇ ਫੜੇ ਗਏ। ਜਦੋਂ ਪੁੱਛਗਿੱਛ ਸ਼ੁਰੂ ਹੋਈ ਤਾਂ ਗੁੰਜਾ ਦਾ ਨਾਮ ਸਾਹਮਣੇ ਆਇਆ ਹੈ ਤਾਂ ਪੁਲਿਸ ਵੀ ਹੈਰਾਨ ਹੋ ਗਈ ਸੀਗੀ ਇੱਕ ਵਾਰ ਤਾਂ। ਪੁਲਿਸ ਨੇ ਗੁੰਜਾ ਨੂੰ ਪੁੱਛਗਿੱਛ ਦੇ ਲਈ ਥਾਣੇ ਬੁਲਾਇਆ। ਜਦੋਂ ਪੁਲਿਸ ਉਸ ਦੇ ਘਰ ਪਹੁੰਚੀ ਤਾਂ ਉਸ ਨੂੰ ਥਾਣੇ ਆਉਣ ਦੇ ਲਈ ਕਿਹਾ ਤਾਂ ਉਹ ਰੋਣ ਲੱਗ ਪਈ। ਅਜਿਹਾ ਲੱਗ ਰਿਹਾ ਸੀਗਾ ਕਿ ਗੁੰਜਾ ਆਪਣੇ ਪਤੀ ਦੀ ਮੌਤ ਤੋਂ ਬਾਅਦ ਟੁੱਟ ਗਈ ਸੀਗੀ, ਪਰ ਜਦੋਂ ਗੁੰਜਾ ਦਾ ਨਾਮ ਸਾਹਮਣੇ ਆਇਆ ਤਾਂ ਪੁਲਿਸ ਨੇ ਸ਼ੱਕ ਦੇ ਆਧਾਰ ਦੇ ਉੱਤੇ ਉਸ ਤੋਂ ਪੁੱਛਗਿੱਛ ਸ਼ੁਰੂ ਕਰ ਦਿੱਤੀ। ਇਸ ਤੋਂ ਬਾਅਦ ਦੱਸਦੇ ਕਿ ਉਸ ਦੇ ਮੋਬਾਈਲ ਦੀ ਜਾਂਚ ਕੀਤੀ ਗਈ ਤੇ ਜਦੋਂ ਪੁਲਿਸ ਨੂੰ ਜਾਣਕਾਰੀ, ਫੋਨ ਕਾਲ ਡਿਟੇਲ ਅਤੇ WhatsApp chat ਮਿਲੀ ਤਾਂ ਸਾਰੇ ਅਧਿਕਾਰੀ ਹੈਰਾਨ ਰਹਿ ਗਏ। ਚੈਟ ਤੋਂ ਪਤਾ ਲੱਗਿਆ ਕਿ ਫੁੱਫੜ ਨੇ ਗੁੰਜਾ ਨੂੰ ਇਹ ਕਹਿ ਕੇ ਬੁਲਾਇਆ ਸੀਗਾ ਕਿ ਉਹ ਉਸ ਨੂੰ 40 ਲੱਖ ਰੁਪਏ ਤੇ ਉਸ ਦੇ ਨਾਮ ਦੇ ਉੱਤੇ ਇੱਕ ਪਲਾਟ ਦੇਵੇਗਾ ਤੇ ਬਾਅਦ ਦੇ ਵਿੱਚ ਗੁੰਜਾ ਨੇ ਪੁਲਿਸ ਨੂੰ ਦਿੱਤੇ ਆਪਣੇ ਬਿਆਨ ਦੇ ਵਿੱਚ ਇਹ ਵੀ ਸਵੀਕਾਰ ਕਰ ਲਿਆ। ਤਾਂ ਗੁੰਜਾ ਦੇ ਮੋਬਾਈਲ ਤੋਂ ਵੀ ਇਹ ਪਤਾ ਲੱਗ ਗਿਆ ਕਿ ਉਹ ਚੈਟ ਦੇ ਵਿੱਚ ਫੁੱਫੜ ਜੀਵਨ ਸਿੰਘ ਦੇ ਨਾਲ ਅਸ਼ਲੀਲ ਗੱਲਾਂ ਕਰਦੀ ਸੀਗੀ।
ਗੰਦੀਆਂ ਫੋਟੋਆਂ ਭੇਜਦੀਆਂ ਸੀਗੀਆਂ, ਤਸਵੀਰਾਂ ਭੇਜਦੀ ਸੀਗੀ। ਤੇ ਇਸ ਤੋਂ ਬਾਅਦ ਪੁਲਿਸ ਨੇ ਗੁੰਜਾ ਦੀ ਹੋਰ ਵੀ ਜਾਂਚ ਕੀਤੀ ਹੈ, ਜਿਸ ਦੇ ਵਿੱਚ ਉਸਨੇ ਦੱਸਿਆ ਹੈਗਾ ਕਿ ਉਹ ਉਸ ਦੇ ਨਾਲ ਗੱਲ ਕਰਨ ਦੇ ਲਈ ਬੇਚੈਨ ਰਹਿੰਦੀ ਸੀਗੀ। ਤਾਂ ਗੁੰਜਾ ਨੇ ਪੁਲਿਸ ਨੂੰ ਦੱਸਿਆ ਹੈ ਕਿ ਉਹ ਫੁੱਫੜ ਜੀਵਨ ਸਿੰਘ ਦੇ ਨਾਲ ਗੱਲ ਕਰਨ ਦੇ ਤੱਕ ਬੇਚੈਨ ਰਹਿੰਦੀ ਸੀਗੀ। ਵਿਆਹ ਤੋਂ 45 ਦਿਨ ਬਾਅਦ 24 ਜੂਨ ਦੀ ਸ਼ਾਮ ਨੂੰ ਕਤਲ ਦੀ ਯੋਜਨਾ ਬਣਾਉਣ ਤੋਂ ਪਹਿਲਾਂ ਵੀ ਜੋ ਕਿ ਗੁੰਜਾ ਅਤੇ ਉਸਦੇ ਫੁੱਫੜ ਨੇ ਕਈ ਵਾਰ ਮੋਬਾਈਲ ਫੋਨ ਦੇ ਉੱਤੇ ਗੱਲ ਕੀਤੀ। ਗੁੰਜਾ ਨੇ ਪ੍ਰਿਆਂਸ਼ੂ ਨੂੰ ਚੰਦੋਲੀ ਦੇ ਵਿੱਚ ਆਪਣੇ ਚਚੇਰੇ ਭਰਾ ਦੇ ਘਰ ਜਾਣ ਲਈ ਕਿਹਾ ਸੀਗਾ। ਤੁਹਾਨੂੰ ਦੱਸ ਦਈਏ ਕਿ ਚੰਦੋਲੀ ਤੋਂ ਘਰ ਵਾਪਸ ਆਉਂਦੇ ਸਮੇਂ ਗੁੰਜਾ ਨੇ ਆਪਣੇ ਫੁੱਫੜ ਦੇ ਨਾਲ ਕਤਲ ਦੀ ਯੋਜਨਾ ਬਣਾ ਕੇ ਯੋਜਨਾ ਬਾਰੇ ਗੱਲ ਕਈ ਵਾਰ ਕੀਤੀ ਹੈ ਤੇ ਯੋਜਨਾ ਦੇ ਅਨੁਸਾਰ ਡਾਲਟਨਗੰਜ ਦੇ ਦੋ ਸ਼ੂਟਰਾਂ ਨੇ ਪ੍ਰਿਆਂਸ਼ੂ ਨੂੰ ਨਬੀ ਨਗਰ ਰੇਲਵੇ ਸਟੇਸ਼ਨ ਤੋਂ ਘਰ ਵਾਪਸ ਆਉਂਦੇ ਸਮੇਂ ਗੋਲੀ ਮਾਰ ਕੇ ਮਾਰ ਦਿੱਤਾ ਹੈ। ਤਾਂ ਦੱਸ ਦਈਏ ਕਿ ਪੁਲਿਸ ਦੇ ਮੁਤਾਬਕ ਐਸਪੀ ਨੇ ਕਿਹਾ ਹੈਗਾ ਕਿ ਜੀਵਨ ਸਿੰਘ ਦੇ ਵੱਡੇ ਪੁੱਤਰ ਦਾ ਹੈਦਰਾਬਾਦ ਦੇ ਵਿੱਚ ਗੁਰਦੇ ਦਾ ਇਲਾਜ ਚੱਲ ਰਿਹਾ ਹੈ ਤੇ ਜੀਵਨ ਸਿੰਘ ਦੀ ਪਤਨੀ, ਨੂੰਹ ਅਤੇ ਹੋਰ ਰਿਸ਼ਤੇਦਾਰ ਹੈਦਰਾਬਾਦ ਆਉਂਦੇ ਜਾਂਦੇ ਰਹਿੰਦੇ ਨੇ। ਇਸ ਦੇ ਬਾਵਜੂਦ ਜੀਵਨ ਸਿੰਘ ਆਪਣੇ ਹੀ ਸਾਲੇ ਦੀ ਧੀ ਗੁੰਜਾ ਦੇ ਪਿਆਰ ਦੇ ਜਾਲ ਦੇ ਵਿੱਚ ਫਸ ਗਿਆ ਅਤੇ ਆਪਣੇ ਭਤੀਜੇ ਭਾਵ ਗੁੰਜਾ ਦੇ ਪਤੀ ਨੂੰ ਮਾਰਨ ਦੀ ਸਾਜ਼ਿਸ਼ ਦੇ ਵਿੱਚ ਸ਼ਾਮਲ ਹੋ ਗਿਆ। ਐਸਪੀ ਨੇ ਇਹ ਵੀ ਕਿਹਾ ਹੈਗਾ ਕਿ ਇਸ ਕਤਲ ਦੀ ਸਾਜ਼ਿਸ਼ ਦੇ ਵਿੱਚ ਸ਼ਾਮਲ ਹੋਰ ਅਧਿਕਾਰੀਆਂ ਦੀ ਪਛਾਣ ਕਰ ਲਈ ਗਈ ਹੈ ਅਤੇ ਉਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਤੇ ਉਹਨਾਂ ਨੇ ਕਿਹਾ ਹੈਗਾ ਕਿ ਇਸ ਮਾਮਲੇ ਦੇ ਵਿੱਚ ਪੇਸ਼ੇਵਰ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਜੋ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾ ਸਕੇ। ਇਹ ਘਟਨਾ ਰਿਸ਼ਤਿਆਂ ਦੀ ਪਵਿੱਤਰਤਾ ਦੇ ਉੱਤੇ ਗੰਭੀਰ ਸਵਾਲ ਖੜੇ ਕਰਦੀ ਹੈ। ਹਾਲਾਂਕਿ ਦੇਸ਼ ਦੇ ਵਿੱਚ ਅਜਿਹੇ ਬਹੁਤ ਸਾਰੇ ਮਾਮਲੇ ਸਾਹਮਣੇ ਵੀ ਆਉਂਦੇ ਨੇ ਜੋ ਕਿ ਦੱਸਦੀ ਕਿ ਦੇਸ਼ ਨੂੰ ਵੀ ਸ਼ਰਮਸਾਰ ਕਰ ਦਿੰਦੀ ਹੈ, ਇਨਸਾਨੀਅਤ ਵੀ ਇਸ ਦੇ ਵਿੱਚ ਮਰ ਜਾਂਦੀ ਹੈ, ਕਿਉਂਕਿ ਲੋਕ ਆਪਣੇ ਖੂਨ ਦੇ ਰਿਸ਼ਤਿਆਂ ਤੱਕ ਵੀ ਨਹੀਂ ਸੋਚਦੇ।